ਸਾਰੇ ਦਰਸ਼ਕ ਵੀਰ ਬਈ ਸੁਣਦੇ ਆ, ਠੀਕ ਆ, ਸਾਡੇ
ਆਹ ਮਨਜੀਤ ਖੱਤਰੀ ਭੱਜਦਾ ਜੀ, ਮੈਦਾਨ ਚੋਂ ਭੱਜਦਾ ਮੈਦਾਨ।
ਕਰਕੇ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਲ ਦੇ ਵੀ, ਨਾਲ ਦੇ ਤੱਕ ਤੱਕ ਭੱਜ ਗਿਆ। ਆਹ ਮਨਜੀਤ ਖੱਤਰੀ ਦੇ ਨਾਲ ਦੇ ਵੀ ਭੱਜਦੇ ਜਾਂਦੇ ਆ।
ਉਹਨਾਂ ਦੇ ਨਾਮ ਦਾ ਵੀ ਹੋਊਗਾ।
ਉਹ ਵੀ ਅਸੀਂ
ਓ ਬੱਲੇ ਓਏ, ਓ ਬੱਲੇ ਓ ਗੱਭਰੂਓ, ਓ ਨਜ਼ਾਰਾ।
ਬਾਬਾ ਜੀ, ਇਹ ਕੁਸ਼ਤੀ ਜਿਹੜੀ ਆਪਣੀ 1 ਨੰਬਰ ਦੀ ਝੰਡੀ ਦੀ ਸ਼ੁਰੂ ਹੋਈ ਆ।
ਟਾਈਮ।
ਇਹਦਾ 20 ਮਿੰਟ ਦਾ ਟਾਈਮ ਆ। ਪਹਿਲਾਂ 20 ਮਿੰਟ ਦਾ ਟਾਈਮ ਆ, ਉਸ ਤੋਂ ਬਾਅਦ ਖੁੱਲ੍ਹੀ ਕੁਸ਼ਤੀ ਆ। ਹਾਰ ਜਿੱਤ ਦਾ ਫੈਸਲਾ ਲੈਣਾ।
ਬਿਲਕੁਲ।
ਕੋਸ਼ਿਸ਼ ਕਰਨੀ ਆ ਵੀ ਇਹ ਪੁਆਇੰਟਾਂ
ਪੁਆਇੰਟਾਂ ਤੇ ਨਹੀਂ ਕਰਾਉਣਾ।
ਬਿੱਲੂ ਭਾਜੀ।
ਬਹੁਤ ਜ਼ਿਆਦਾ ਹੋ ਗਿਆ ਕਰਕੇ ਆਪਾਂ ਕਹਿੰਦੇ
ਪਰ ਪੁਆਇੰਟ
ਤੇ ਹੱਥ ਧਰਿਆ, ਕਿਉਂਕਿ ਕਹਿੰਦੇ ਹੁੰਦੇ ਆ, ਆਓ ਵੱਡੇ ਮੱਲ ਜਦੋਂ ਭੁੜਦੇ ਆ, ਜਦੋਂ ਭਿੜਦੇ ਆ, ਪਟਾਕੇ ਪੈਂਦੇ ਆ ਤੇ ਲੋਕ ਨਜ਼ਾਰੇ ਲੈਂਦੇ ਆ। ਹਾਂ, ਲੋਕ ਨਜ਼ਾਰੇ ਲੈਂਦੇ ਆ। ਅਮਰੀਕਾ ਵਾਲੇ ਲਾਈਵ ਤੱਕਦੇ ਆ। ਆਹ ਹੈਪੀ ਵੀਰ ਨੂੰ ਵਧਾਈਆਂ ਦਿੰਦੇ ਆ। ਆਹ ਹੈਪੀ ਵੀਰ ਨੂੰ ਵਧਾਈਆਂ ਦਿੰਦੇ ਆ। ਬਿੱਲੂ ਵੀਰ ਨੂੰ। ਓ ਠੀਕ ਠਾਕ ਹੋ?
ਸਾਡੇ ਵਿੱਚ ਪਹੁੰਚੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਭਲਵਾਨ, ਸਾਡੇ ਏਰੀਏ ਦੇ ਭਲਵਾਨ ਨੇ ਤੀਰਥ ਮਾਹਲਾ ਜੀ। ਉਹਨਾਂ ਨੇ ਵੀ ਕੁਸ਼ਤੀ ਤਾਂ ਲੜਨੀ ਸੀ, ਪਰ ਉਹਨਾਂ ਦੇ ਥੋੜ੍ਹੀ ਜਿਹੀ ਸੱਟ ਲੱਗੀ ਸੀ, ਇਸ ਕਰਕੇ ਅਸੀਂ ਕੁਸ਼ਤੀ ਨਹੀਂ ਬੰਨ੍ਹ ਸਕੇ। ਸਾਡੇ ਕੋਲ ਆਏ ਆ, ਕੁਸ਼ਤੀਆਂ ਦੇਖੀਆਂ, ਆਨੰਦ ਮਾਣਿਆ। ਧੰਨਵਾਦ ਤੀਰਥ ਮਾਹਲਾ ਜੀ ਦਾ। ਬੜੇ ਉੱਚ ਕੋਟੀ ਦੇ ਪਹਿਲਵਾਨ, ਉਹਨਾਂ ਨੇ ਆਪਣਾ ਏਰੀਏ ਦਾ
ਘੁੰਮ ਕੇ ਵੇ, ਘੁੰਮ ਕੇ,
ਘੁੰਮ ਕੇ, ਘੁੰਮ ਕੇ, ਘੁੰਮ ਕੇ, ਘੁੰਮ ਕੇ, ਘੁੰਮ ਕੇ, ਘੁੰਮ ਕੇ। ਹੁਣ ਦੇਖਦੇ, ਹੁਣ ਦੇਖਦੇ ਫਗਵਾੜੇ ਤੋਂ।
ਗੱਡੀ
ਚੱਲੀ, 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 ਚੱਲੀ। ਵਾਹਿਗੁਰੂ ਮਿਹਰ ਕਰੇ। ਇਮਾਨ ਡੰਡ ਤੇ
ਭਾਈ, ਦੋਨਾਂ ਭਲਵਾਨਾਂ ਨੂੰ ਬੇਨਤੀ।
ਲਓ, ਫੇਰ, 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 ਉਹੀ ਜੰਗ, ਉਹੀ ਗੱਭਰੂ, ਉਹੀ ਦਿੱਲੀ ਵਾਲਾ, ਦਿੱਲੀ ਵਾਲਾ, ਦਿੱਲੀ ਵਾਲਾ, ਦਿੱਲੀ ਵਾਲਾ। ਹੋਈ ਪਈ ਆ।
ਨਹੀਂ ਯਾਰ, ਮੋਹਾਲੀ ਵਾਲਾ ਕਿਹੜਾ ਘੱਟ ਵਾ?
ਮੋਹਾਲੀ ਵਾਲਾ, ਮੋਹਾਲੀ ਵਾਲਾ, ਮੋਹਾਲੀ ਵਾਲਾ। ਆ ਗੱਭਰੂ ਸ਼ੇਰ ਜਵਾਨ। ਤੇ ਜਿੱਤਣ ਲਈ ਯੋਧਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ। ਜਿਹੜਾ ਪਹਿਲਾ, ਜਿਹੜਾ ਪਹਿਲਾ, ਜਿਹੜਾ ਪਹਿਲਾ ਕਰਦੇ ਵਾਹ।
ਥੋੜਾ ਪਿੱਛੇ ਰਹਿ ਕੇ ਬਈ ਕੈਮਰੇ ਵਾਲਿਆ, ਤੇਰੀ ਤੇ ਟਰੈਕ।
ਮੇਲਾ ਮਿੱਤਰਾਂ ਦਾ ਤੇ ਯਾਰਾਂ ਨਾਲ ਬਹਾਰਾਂ, ਮੇਲਾ ਮਿੱਤਰਾਂ ਦਾ, ਯਾਰਾਂ ਨਾਲ ਬਹਾਰਾਂ, ਮੇਲਾ ਮਿੱਤਰਾਂ ਦਾ। ਆਓ ਦੇਖੋ, ਗੱਲਾਂ ਵੱਖਰੀਆਂ ਨੇ। ਉਧਰ ਸਾਡੇ ਵੀਰ ਤੇਲੂ ਭੱਟੀ ਜੀ ਵੀ ਕਹਿੰਦੇ ਨਜ਼ਾਰੇ ਵੱਖਰੇ ਨੇ, ਆਓ ਨਜ਼ਾਰੇ ਵੱਖਰੇ ਨੇ, ਆਓ ਨਜ਼ਾਰੇ ਵੱਖਰੇ ਨੇ। ਆਓ ਕਹਿੰਦੇ ਝੋਟਾ ਉਹ ਵੀ ਇੰਗਲੈਂਡ ਵਿੱਚ ਧੱਕ ਪਾ ਕੇ ਆਇਆ। ਇਧਰ ਗੱਲਾਂ, ਇਧਰ ਦਿੱਲੀ ਤੇ ਪੰਜਾਬ, ਹਾਂ ਦਿੱਲੀ ਤੇ ਪੰਜਾਬ ਭਿੜਦਾ, ਬੱਲੇ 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 ਹੁੰਦੀ ਮਿੱਤਰੋ, ਉਹ ਦਿੱਲੀ ਤੇ ਪੰਜਾਬ ਭਿੜਦਾ। ਹੁਣ ਹਟ ਜਾ ਪਾਸੇ, ਗੱਲ ਟਿਕਾਣੇ ਲੱਗਣੀ ਆ, ਗੱਲ ਟਿਕਾਣੇ ਲੱਗਣੀ ਆ, ਗੱਲ ਟਿਕਾਣੇ ਲੱਗਣੀ ਆ ਕਿ ਅੜੀਅਲ ਘੋੜਾ ਉਮਰ ਕੁਵਾਰੀ ਕਾਬੂ ਆਵੇ ਨਾ, ਕਰੋ ਦੁਆਵਾਂ ਕੋਈ ਸਾਹਿਬਾ ਮਿਰਜ਼ਾ ਖਵਾਵੇ ਨਾ। ਹੋ ਮੁੜਨਾ ਵਸਿਆ ਮੰਗਲ ਪੱਟਿਆ ਸੁਰਮੇ ਕਾਲੇ ਦਾ, ਤੇ ਕੰਡਿਆਂ ਦਾ ਕੀ ਦੋਸ਼ ਦੋਸਤਾ ਤੁਰਨੇ ਵਾਲਿਆਂ ਦਾ, ਹਰ ਕੰਡਿਆਂ ਦਾ ਕੀ ਦੋਸ਼ ਦੋਸਤਾ ਤੁਰਨੇ ਵਾਲਿਆਂ ਦਾ। ਹਾਂਜੀ ਸਰਜੀਤ ਸਿੰਘ ਜੀ, ਦੇਖੋ।
ਦੋ ਦੇਸ਼ ਦੇ ਚੋਟੀ ਦੇ ਦੋ ਮੱਲ, ਮਨਜੀਤ ਖੱਤਰੀ ਦਿੱਲੀ ਤੇ ਧਰਮਿੰਦਰ ਕੋਹਾਲੀ।
ਧਰਮਿੰਦਰ ਕੋਹਾਲੀ।
ਕੋਹਾਲੀ।
ਹੁਣ ਕੌਣ ਜਿੱਤੂਗਾ, ਕੌਣ ਬੱਲੇ ਬੱਲੇ ਕਰਵਾਊਗਾ? ਆਹ ਦੋਨੇ ਸੂਰਮੇ ਨੇ, ਜੋ ਦੋਨੇ ਯੋਧੇ ਨੇ, ਦੋਨੇ ਮਹਾਬਲੀ ਨੇ। ਆਓ ਛਿੰਝ ਮੇਲਿਆਂ ਦੇ ਮੇਰੇ ਵੀਰੋ, ਕਿ ਮਹਾਬਲੀ ਰਣ ਜੂਝਦੇ, ਵਾਹੁੰਦੇ ਤਲਵਾਰਾਂ ਉਸ ਮਾਲਕ ਦੇ ਹੱਥ ਹੁੰਦੀਆਂ, ਜਿੱਤਾਂ ਤੇ ਹਾਰਾਂ। ਉਹ ਖੁਸ਼ੀ ਮਨਾਈਏ ਜਿੱਤ ਦੀ, ਨਾ ਹਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ,
ਕਰਤਾਰੋਂ ਡਰੀਏ।
ਉੱਚਾ ਬੋਲ ਨਾ ਬੋਲੀਏ,
ਕਰਤਾਰੋਂ ਡਰੀਏ।
ਉੱਚਾ ਬੋਲ ਨਾ ਬੋਲੀਏ, ਆਓ ਬੱਲੇ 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 ਆ।
ਕਰਤਾਰੋਂ ਡਰੀਏ। ਲੈ ਬਈ।
ਵਾਲਾ ਮਨਜੀਤ ਖੱਤਰੀ ਤੇ ਦੂਜੇ ਪਾਸੇ ਧਰਮਿੰਦਰ ਹੈ। ਉਹ ਦਰਸ਼ਕਾਂ ਨੂੰ ਯਾਦ ਹੋਣਾ ਵੀ ਸ਼ੋਲੇ ਫਿਲਮ ਵਾਂਗੂ ਆ ਵੀ ਮੇਰੇ ਵੀਰੋ ਕੁਸ਼ਤੀ ਜਿਹੜੀ ਮੈਨੂੰ ਲੱਗਦਾ ਵੀ 3 ਘੰਟੇ ਚੱਲੂ। ਹਾਂ, ਇਹ ਵੀ ਲੰਮੀ ਕੁਸ਼ਤੀ ਹੋਈ ਜਾਂਦੀ ਆ। ਆਹ ਗੱਲਾਂ ਵੱਖਰੀਆਂ ਨੇ, ਗੱਲਾਂ ਵੱਖਰੀਆਂ ਨੇ, ਆਹ ਗੱਲਾਂ ਵੱਖਰੀਆਂ ਨੇ। ਬਿੱਲੂ ਭਾਜੀ, ਕੀ ਖਿਆਲ ਹੈ? ਹੁਣ ਕਿਹਨੇ ਜਿੱਤਣਾ ਤੇ ਕਿਹਨੇ ਹਾਰਨਾ, ਇਹ ਸ਼ੱਕ ਜਿਹਾ ਰਹਿਣਾ ਆ।
ਉਹ ਛਿੰਝ ਮੇਲਾ ਖੇੜੇ ਦਾ ਹੁਣ ਧੱਕ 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 ਤੇ ਪੈਣਾ ਈ ਆ, ਉਹ ਧੱਕ ਤੇ ਪੈਣੀ ਆ। ਐਨ ਕਹਿੰਦੇ ਵੱਡੀਆਂ ਗੱਲਾਂ ਨੇ। ਵੱਡੇ ਮਾਲਕ ਨੇ। ਟਾਈਮ ਕਿੰਨਾ ਹੋ ਗਿਆ ਜੀ? ਵੰਡੀਆਂ ਰੱਬ ਨੇ ਜੇ ਸਿਹਤਾਂ ਤੈਨੂੰ ਚੰਗੀਆਂ ਨੇ ਵੰਡੀਆਂ, ਕਿਉਂਕਿ ਸਭ ਤੋਂ ਵੱਡੀ ਅਮੀਰੀ ਤੰਦਰੁਸਤੀ ਆ ਮੇਰੇ ਵੀਰਿਓ। ਪੈਸੇ ਤੋਂ ਬਿਨਾਂ ਵੀ ਨਹੀਂ ਸਰਦਾ, ਪਰ ਤੰਦਰੁਸਤੀ ਸਭ ਤੋਂ ਵੱਡੀ ਅਮੀਰੀ ਆ। ਦਿਲੋਂ ਜੀ ਕਰਿਓ ਸਿਰ ਤੇ ਨਾ ਭਲਵਾਨਾਂ ਦੀ।
ਦੇਸ਼ ਦੇ ਨਹੀਂ, ਪੰਜਾਬ ਦੇ ਨਹੀਂ, ਦੇਸ਼ ਦੇ ਚੋਟੀ ਦੇ ਮੱਲ ਧਰਮਿੰਦਰ ਕੋਹਾਲੀ ਤੇ ਮਨਜੀਤ ਖੱਤਰੀ। ਭਲਵਾਨ ਜੀ ਤੇ ਦਰਸ਼ਕੋ, ਤੁਹਾਨੂੰ ਦੱਸ ਦਈਏ, doctor BR Ambedkar club USA ਦੇ ਸਾਰੇ member, AR Helping Hand Foundation USA ਦੇ ਸਾਰੇ ਮੈਂਬਰ ਤੁਹਾਨੂੰ ਲਾਈਵ USA, Canada, ਬਾਕੀ ਜਿੱਥੇ ਜਿੱਥੇ ਵੀ ਬੈਠੇ ਲਾਈਵ ਇਸ
ਦੁਨੀਆ ਦੇ ਦੇਸ਼ਾਂ ਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਆ ਸਾਡੇ ਨੌਜਵਾਨ।
ਸਾਨੂੰ New Zealand, America, Canada, England, ਸਭ ਜਗ੍ਹਾ ਇਸ ਨੂੰ ਲਾਈਵ ਦੇਖਿਆ ਜਾ ਰਿਹਾ। ਅਸੀਂ ਗੁੱਗਾ ਜਾਹਰ ਪੀਰ ਜਾਂ ਸਾਈਂ ਲੋਕਾਂ ਦੇ ਅੱਗੇ ਇਹ ਬੇਨਤੀ ਕਰਦੇ ਆ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਿ ਸਾਡੇ ਇਹਨਾਂ ਨੌਜਵਾਨਾਂ ਨੂੰ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਸਾਡੇ ਹਰਮੇਲ ਹੈਰੀ ਜੀ, ਅਸ਼ੋਕ ਮਾਹੀ ਜੀ, ਹਰਮਿੰਦਰ ਸਿੰਘ ਜੀ, ਚਰਨਜੀਤ ਝੱਲੀ ਜੀ, ਕਸ਼ਮੀਰ ਸਿੰਘ ਜੀ, ਧੀਰਜ ਕੁਮਾਰ, ਮਨੋਜ ਸਿੰਘ ਹੈਪੀ, ਦੀਪਕ ਰਸੂਲਪੁਰੀ, ਸਾਡੇ ਰਜੇਸ਼ ਸਪੀਡੋ ਜੀ, ਸੁਰਿੰਦਰਪਾਲ ਜੂਨੂ, ਹੋਰ ਜਿਹੜੇ ਸਾਡੇ ਸਾਰੇ ਸਹਿਯੋਗੀ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਬਈ ਅਸੀਂ ਸਾਈਂ ਲੋਕਾਂ ਦੇ ਸਹਿਯੋਗੀ ਬਾਹਰ ਹੋਏ।
ਅਸੀਂ ਸਾਈਂ ਲੋਕਾਂ ਦੇ ਚਰਨਾਂ
ਤੇਰੇ ਫਿਰ ਪੈਰਾਂ ਤੇ ਚੱਪਲਾਂ ਪਾਈਆਂ ਭਰਾ ਮੇਰਿਆ, ਕਿਸੇ ਦੇ ਸੈੱਟ ਪਰਵਾਜ਼ੇ ਲਾ ਕੇ ਸਾਨੂੰ
ਸਾਈਂ ਲੋਕਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਜੋੜਾ।
ਤੇ ਇਹ ਉਹ ਨਗਰ ਦੇ ਸੁੱਖ ਸ਼ਾਂਤੀ ਜਿਹੜੀ ਹੁੰਦੀ ਆ, ਉਹ ਉੱਥੇ ਅਧੂਰੀ ਖੜੀ ਰਹਿ ਜਾਂਦੀ ਆ। ਇਸ ਕਰਕੇ ਸਾਡੇ ਭਲਵਾਨ ਵੀਰਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਅਸੀਂ ਇਸ ਝੰਡੀ ਦੀ ਕੁਸ਼ਤੀ ਦੀ ਹਾਰ ਜਿੱਤ ਲੈਣੀ ਆ। ਖੁੱਲ੍ਹੀ ਕੁਸ਼ਤੀ ਕਰਾਈ ਆ, ਤੁਸੀਂ ਪੂਰਾ ਜ਼ੋਰ ਲਾਇਆ ਪਿਆ, ਸਾਨੂੰ ਵੀ ਪਤਾ ਮੌਸਮ ਵੀ ਇਦਾਂ ਦਾ ਆ ਕਿ ਹੱਥ ਪੈਂਦਾ ਨਹੀਂ, ਪਰ ਫਿਰ ਵੀ ਆਪਾਂ ਜਿਹੜੀ ਆ ਖੁੱਲ੍ਹੀ ਕੁਸ਼ਤੀ ਕਰਵਾ ਕੇ ਆਪਾਂ ਹਾਰ ਜਿੱਤ ਦੀ ਕੁਸ਼ਤੀ ਲੈਣੀ ਆ।
ਲਓ ਜੀ, ਕੁਸ਼ਤੀ ਦਾ ਪਹਿਲਾ ਦਿੱਤਾ ਸਮਾਂ ਜਿਹੜਾ ਉਹ ਪੂਰਾ ਹੋ ਗਿਆ। ਇਹਨਾਂ ਭਲਵਾਨਾਂ ਨੂੰ 2 ਮਿੰਟ ਜਿਹੜੇ ਆ ਉਹ
ਸਾਰੇ ਦਰਸ਼ਕ ਵੀਰ ਬਈ ਸੁਣਦੇ ਆ, ਠੀਕ ਆ, ਸਾਡੇ
ਆ ਮਨਜੀਤ ਖੱਤਰੀ ਭੱਜਦਾ ਜੀ ਮੈਦਾਨ ਚੋਂ, ਭੱਜਦਾ ਮੈਦਾਨ।
ਕਰਕੇ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਲ ਦੇ ਵੀ ਨਾਲ ਦੇ ਦਰਖਤ ਤੋਂ ਭੱਜ ਗਿਆ ਆ। ਮਨਜੀਤ ਖੱਤਰੀ ਦੇ ਨਾਲ ਦੇ ਵੀ ਭੱਜਦੇ ਜਾਂਦੇ ਆ।
ਉਹਨਾਂ ਦੇ ਨਾਮ ਦਾ ਵੀ ਹੋਊਗਾ।
ਉਹ ਵੀ ਅਸੀਂ ਜਿਹੜਾ ਸੋਚ ਵਿਚਾਰ ਕੇ ਕਰਾਂਗੇ।
ਛੱਡ ਕੇ ਜਾਂਦਾ, ਫਿਰ ਅਸੀਂ ਆਪਣਾ ਸੋਚ ਕੇ ਦੇਵਾਂਗੇ।
ਹਾਂ, ਇਹ ਵੀ ਨਾਲ ਹੀ ਹੈ।
ਮਰੇ ਵਾਲੇ ਪੈਸੇ ਨਹੀਂ ਦੇਣੇ ਫਿਰ।
ਨਹੀਂ, ਨਹੀਂ, ਬਿਲਕੁਲ ਨਹੀਂ। ਉਹ ਅਸੀਂ ਆਪਣੇ ਫੈਸਲੇ ਮੁਤਾਬਕ ਦਿਆਂਗੇ।
ਆਪਣਾ ਹੋਊਗਾ। ਇਹ ਪ੍ਰਧਾਨ ਜੀ ਨੂੰ ਦੱਸ ਦਿਓ ਕਿ ਉਹ ਗਰਾਊਂਡ ਛੱਡ ਕੇ ਜਾਣ।
ਖੱਤਰੀ ਸਾਹਿਬ, ਇੱਕ ਵਾਰੀ ਫੇਰ ਸੁਣ ਲਓ, ਇੱਥੇ ਖੜ ਕੇ ਸਾਡੀ ਬੇਨਤੀ ਸੁਣ ਲਓ।
ਫੇਰ ਸਾਡਾ ਫੈਸਲਾ ਕਮੇਟੀ ਦਾ ਹੋਣਾ।
ਮੈਦਾਨ ਛੱਡਣਾ ਬਹਾਦਰਾਂ ਦਾ ਕੰਮ ਨਹੀਂ, ਇਹਦੇ ਨਾਲੋਂ ਛੇਤੀ ਢਹਿ ਜਾਈਂ ਉਹੀ ਚੰਗਾ ਆ। ਆ ਜਾ, ਹਾਲੇ ਵੀ ਮੇਰੀ ਬੇਨਤੀ ਨੂੰ ਪ੍ਰਵਾਨ ਕਰ ਲੈ, ਜਿੱਥੇ ਖੜਾ ਹੈਗਾ ਉੱਥੇ ਖੜ ਕੇ ਪਿੱਛੇ ਨੂੰ ਆ ਜਾ। ਏਦਾਂ ਮੈਦਾਨ ਛੱਡ ਕੇ ਜਾਣਾ ਬਹਾਦਰਾਂ ਦਾ ਕੰਮ ਨਹੀਂ।
ਲੱਗੀ ਰਹਿਣ ਦੇ, ਲੱਗੀ ਰਹਿਣ ਦੇ, ਲੱਗੀ ਰਹਿਣ ਦੇ।
ਆ ਗਿਆ।
ਓ ਆ ਗਿਆ।
ਹੁਣ ਬਣੀ ਨਾ ਨਜ਼ਾਰੇ ਦੀ।
ਓ ਕੌਣ ਆ ਗਿਆ?
ਮਨਜੀਤ ਖੱਤਰੀ ਆ ਗਿਆ। ਮਨਜੀਤ ਖੱਤਰੀ ਆ ਗਿਆ।
ਓ ਕੌਣ ਆ ਗਿਆ? ਦਿੱਲੀ ਵਾਲਾ ਝੋਟਾ ਆ ਗਿਆ।
ਬਸ ਹੁਣ ਤੁਸੀਂ ਜਰਾ ਚੁੱਪ ਕਰ ਜਾਓ, ਉਹਦਾ ਕੋਈ ਗੱਲ ਸੁਣ ਲੈਣ ਦਈਏ ਕੀ ਕਰਦਾ। ਦਰਸ਼ਕਾਂ ਨੂੰ ਵੀ ਸਾਡੀ ਬੇਨਤੀ ਪ੍ਰਵਾਨ ਵਾ ਜੋ ਕਿਹਾ। ਇੱਕ ਹੋਰ ਸਾਡਾ ਫੈਸਲਾ ਆ, ਦਰਸ਼ਕ ਵੀਰੋ ਸੁਣ ਲਓ। ਜੇਤੂ ਭਲਵਾਨ ਦੀ ਰਾਸ਼ੀ ਜਿਹੜੀ ਅਸੀਂ ਅਨਾਉਂਸ ਕਰਕੇ ਪਾਈਓ ਲਿਫਾਫੇ 'ਚ ਦਿੱਤੀ ਜਾਊ। ਜਿਹੜਾ ਮੈਦਾਨ ਛੱਡ ਕੇ ਜਾਊਗਾ, ਉਹਨੂੰ ਅਸੀਂ ਆਪਣੀ ਮਰਜ਼ੀ ਦੇ ਨਾਲ ਦਿਆਂਗੇ, ਪਰ ਰਾਸ਼ੀ ਜਿਹੜੀ ਦਿੱਤੀ ਜਾਣੀ, ਸੈਕੰਡ ਪ੍ਰਾਈਜ਼ ਨੂੰ ਏਦਾਂ ਨਹੀਂ ਦਿੱਤਾ ਜਾਣਾ, ਮੈਦਾਨ ਛੱਡਣ ਵਾਲੇ ਨੂੰ ਨਹੀਂ ਦਿੱਤਾ ਜਾਣਾ। ਸਾਰੇ ਦਰਸ਼ਕ ਜਿਹੜੇ ਇੱਥੇ ਆਲੇ ਦੁਆਲੇ ਖੜੇ ਆ, ਤੁਹਾਡੀ ਕੁਸ਼ਤੀ ਦੇਖਣ ਦੇ ਲਈ ਖੜੇ ਆ, ਉਹਨਾਂ ਨੇ ਕਿਸੇ ਨੇ ਹਾਲੇ ਤੇ ਲੰਗਰ ਵੀ ਨਹੀਂ ਛਕਿਆ, ਘਰੋਂ ਵੀ ਪਤਾ ਨਹੀਂ ਗਾਲਾਂ ਹੀ ਪੈਣੀਆਂ, ਤੂੰ ਉੱਥੇ ਕੀ ਕਰਦਾ ਸੀ ਗਰਾਊਂਡ ਵਿੱਚ। ਇਸ ਕਰਕੇ ਬੇਨਤੀ ਆ, ਮੁਕਾਬਲਾ ਦਿਖਾ ਲਓ, ਨਹੀਂ ਤਾਂ ਸਾਨੂੰ ਦੱਸ ਦਿਓ ਜੇ ਤੁਸੀਂ ਜਾਣਾ।
ਉਹਦੇ ਮਨਜੀਤ ਖੱਤਰੀ ਭੱਜਦਾ, ਉਹਦੇ ਭੱਜਦਾ।
ਓਕੇ ਜੀ, ਓਕੇ, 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 ਓਕੇ। ਭਲਵਾਨ ਜੀ, ਤੇਰਾ ਤੂੰ ਆਇਆ ਮਿੱਤਰਾ, ਜਿੰਨਾ ਚਿਰ ਲੜਿਆ ਤੇਰਾ ਠੀਕ ਆ, ਪਰ ਹੁਣ ਹਾਲੇ ਅਸੀਂ ਹਾਲੇ ਵੀ ਫੈਸਲਾ ਨਹੀਂ ਸੁਣਾਇਆ, ਹਾਲੇ ਵੀ ਅਸੀਂ ਦੇਖਦੇ ਆਂ ਤੇਰੇ ਨਾਲ ਕਿ ਤੂੰ ਸਾਨੂੰ ਕੀ ਸਹਿਯੋਗ ਦਿੰਦਾ, ਕਿਉਂਕਿ ਸਾਡੀ ਛਿੰਝ ਦਾ ਮੇਲਾ ਜਿਹੜਾ ਐਡੀ ਛੇਤੀ ਅਸੀਂ ਨਹੀਂ ਇਹ ਫੈਸਲਾ ਕਰਨਾ। ਉਹ ਮੁੰਡਾ ਆ ਦੇਖੋ ਬਹਾਦਰ ਵਿੱਚ ਖੜਾ, ਇਹ ਭਲਵਾਨ ਵਾ, ਕਹਿੰਦਾ ਮੈਂ ਲੜੂੰਗਾ ਕੁਸ਼ਤੀ।
ਇੱਕ ਵਾਰੀ ਧਰਮਿੰਦਰ ਕੋਹਾਲੀ ਲਈ ਤਾੜੀਆਂ, ਤਾੜੀਆਂ, ਤਾੜੀਆਂ।
ਸ਼ਾਬਾਸ਼ ਭਲਵਾਨਾ ਤੇਰੇ ਲਈ ਕੋਹਾਲੀ ਵਾਲਿਆ, ਬਹਾਦਰ ਬੰਦਾ ਤੂੰ ਮੈਦਾਨ ਵਿੱਚ ਕੱਢਿਆ।
ਇਹ ਤੂੰ ਉਹਨਾਂ ਦਾ ਬੱਚਾ ਆ, ਜਿਹੜੇ ਬਾਰਡਰਾਂ ਤੇ ਖੜੇ ਆ, ਜਿਨ੍ਹਾਂ ਨੇ ਬਾਰਡਰ ਤੇ ਜਾ ਕੇ ਮੋਰਚੇ ਲਾਏ ਆ, ਉਹਨਾਂ ਦੇ ਕੋਲ ਵਿੱਚੋਂ ਤੇ ਬੱਲੇ ਬੱਲੇ ਕਰਾਤੀ ਬਈ।
ਓ ਦੁਨੀਆ ਦੇ ਬੰਦਿਓ, ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ।
ਦੇਖੋ ਬਈ, ਗੱਲ ਏਦਾਂ ਆ, ਦਰਸ਼ਕ ਵੀਰੋ, ਜਾਣਾ ਨਹੀਂ ਹਾਲੇ ਆਪਾਂ। ਇਸ ਬੰਦੇ ਦਾ ਸਨਮਾਨ ਕਰਨਾ, ਜਿਹੜੇ ਬੰਦਾ ਮੈਦਾਨ ਵਿੱਚ ਖੜਾ ਪਹਿਲਵਾਨ। ਸਾਰੇ ਤੁਸੀਂ ਏਦਾਂ ਬੈਠੇ ਰਹੋ, 10 ਕੁ ਮਿੰਟ ਦਾ ਸਮਾਂ ਹੋਰ ਦਿਓ। ਪਰ ਇੱਕ ਗੱਲ ਮੈਂ ਦੱਸ ਦਿਆਂ, ਅੱਜ ਬੜੀ ਮਾੜੀ ਗੱਲ ਹੋਈ ਆ। ਦਿੱਲੀ ਵਾਲਿਆ ਭਲਵਾਨਾਂ, ਬੇਨਤੀ ਆ, ਕਰੋ ਫੜ ਕੇ ਇਹਦੀ ਬਾਂਹ ਖੜੀ। ਇਹ ਮੁੰਡਾ ਉਹ ਮੈਦਾਨ ਛੱਡ ਕੇ ਭੱਜ ਗਿਆ, ਉਹਨੂੰ ਕੀ ਹੁਣ ਦੇਖੀ ਜਾਣਾ। ਬੋਲ ਸਾਚੇ ਦਰਬਾਰ ਕੀ ਜੈ।
ਬੋਲਦਿਆਂ ਤੋਂ
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਮੈਂ ਕਮੇਟੀ ਮੈਂਬਰਾਂ ਨੂੰ ਬੇਨਤੀ ਕਰਦਾ ਵੀ ਜਾਇਓ ਨਾ, ਇੱਥੇ ਸਾਰੇ ਇਕੱਠੇ ਹੋ ਜਾਓ, ਆਪਣਾ ਬਹੁਤ ਕੰਮ ਕਰਨ ਵਾਲਾ ਬਾਅਦ ਦੇ ਵਿੱਚ। ਆਪਾਂ ਪਹਿਲਾਂ ਇਨਾਮਾਂ ਦੀ ਵੰਡ ਕਰ ਲਈਏ, ਫਿਰ ਉਸ ਤੋਂ ਬਾਅਦ ਕੋਈ ਅੱਗੇ ਆਪਾਂ ਦੇਖਦੇ ਕੀ ਕੀ ਹੁੰਦਾ, ਠੀਕ ਹੈ?
ਲੈ ਵੀ 1 ਮਿੰਟ ਹੋਰ ਬਈ, ਬੇਨਤੀ ਸੁਣੋ ਮੇਰੇ ਕੋਲ, ਮੇਰੇ ਕੋਲ ਵੀ ਲਵਾ ਬਈ। ਬਾਬਾ ਜੀ ਗੁਰਮੀਤ ਜੀ ਵੀ ਆਉਣ ਕਮੇਟੀ। ਲਓ ਜੀ, ਬੇਨਤੀ ਕੀਤੀ ਜਾਂਦੀ, ਸਾਰੀ ਕਮੇਟੀ ਵਾਲੇ ਸੁਣ ਲਓ, ਸਾਰੇ ਦਰਸ਼ਕ ਵੀ ਸੁਣ ਲਓ, ਕਿਉਂਕਿ ਸਾਡਾ ਜਿਹੜਾ ਅੱਜ ਦਾ ਛਿੰਝ ਮੇਲਾ, ਇਹਨੂੰ ਦਿੱਲੀ ਵਾਲਾ ਭਲਵਾਨ ਧੱਕਾ ਮਾਰ ਕੇ ਗਿਆ। ਅੱਜ ਤੋਂ ਬਾਅਦ 100 ਸਾਲ ਛਿੰਝ ਪੈਂਦੀ ਰਹੇ, 100 ਸਾਲ ਦਿੱਲੀ ਦਾ ਇਹ ਭਲਵਾਨ ਅਸੀਂ ਇਸ ਪਿੰਡ ਵਿੱਚ ਨਹੀਂ ਵੜਨ ਦੇਣਾ ਅੱਜ ਤੋਂ ਬਾਅਦ। 100 ਸਾਲ ਛਿੰਝ ਪੈਂਦੀ ਰਹੇ, ਅਸੀਂ ਵੀ ਭਾਵੇਂ ਨਾ ਰਹੀਏ, ਜਿੰਨੇ ਇੱਥੇ ਨੌਜਵਾਨ ਸੁਣਦੇ ਮੇਰੀ ਬੇਨਤੀ ਨੂੰ, ਦਿੱਲੀ ਵਾਲਾ ਖੱਤਰੀ ਭਲਵਾਨ ਇਸ ਅਖਾੜੇ ਵਿੱਚ ਆਪਾਂ ਮੁੜ ਕੇ ਕਦੇ ਨਹੀਂ ਵਾੜਨਾ। ਬਸ ਮੈਂ ਬੇਨਤੀ ਕਰਾਂ ਵੀ ਉਸ ਭਲਵਾਨ ਨੂੰ, ਜਿੱਤਣ ਵਾਲੇ ਨੂੰ, ਤੂੰ ਭਲਵਾਨਾ ਜਿਹੜਾ ਤੇਰਾ ਜਿਹੜਾ ਸਪੈਸ਼ਲ ਪ੍ਰਾਈਜ਼ ਆਇਆ ਤੇਰੇ ਇਨਾਮ ਤੋਂ ਵੱਖਰਾ, ਉਹ ਮੇਰੇ ਕੋਲੋਂ ਆ ਕੇ ਲੈ ਲੈ। ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੈਦਾਨ ਦੇ ਵਿੱਚ ਡਟਿਆ ਰਿਹਾ, ਤੂੰ ਸਾਰਿਆਂ ਦੀ ਸਿੱਧੀ ਹੈਗੀ ਇਹਨਾਂ ਦੀ ਇੱਜ਼ਤ ਰੱਖੀ ਜਿੰਨੇ ਇੱਥੇ ਬੈਠੇ ਸੀ ਜਿਹੜੇ ਹੈਗੇ ਆ। ਤੂੰ ਹਾਲੇ ਰੁਕ। ਇਹ ਜਿਹੜਾ ਭਲਵਾਨ ਵਾ, ਇਹ ਵਾਕਿਆ ਹੀ ਕਿਸੇ ਉਸ ਸ਼ਖਸੀਅਤ ਦਾ, ਜਿਨ੍ਹਾਂ ਨੇ ਕਦੇ ਆਪਣਾ ਸੀਸ ਜਿਹੜਾ ਤਲੀ ਤੇ ਰੱਖ ਕੇ ਨਾ ਆਪਣੀ ਮੰਜ਼ਿਲ ਨੂੰ ਆਪਣੀ ਨੂੰ ਸਰ ਕੀਤਾ ਸੀ। ਬਾਬਾ ਦੀਪ ਸਿੰਘ ਦੇ ਪਿੰਡ ਦਾ, ਉਹ ਪਿੰਡ ਜਿਹੜਾ ਅੰਮ੍ਰਿਤਸਰ ਦੇ ਵਿੱਚ ਪੈਂਦਾ, ਉੱਥੋਂ ਦਾ ਭਲਵਾਨ ਵਾ ਇਹ। ਇਹਨੇ ਤਾਂ ਤਰਫਦਾਰੀ ਕੀਤੀ ਆ। ਇਹਦਾ ਅਸਲੀ ਪਿੰਡ ਤੁਹਾਨੂੰ ਦੱਸ ਦਈਏ, ਉਹ ਪਿੰਡ ਇਹਦਾ ਬਾਬਾ ਦੀਪ ਸਿੰਘ ਵਾਲਾ ਪਿੰਡ, ਜਿਹਨੇ ਆਪਣਾ ਖੰਡਾ ਜਿਹੜਾ ਆਪਣਾ ਸੀਸ ਇੱਥੇ ਕੱਟ ਕੇ ਜਿਹੜਾ ਸੀ, ਉਹ ਤਲੀ ਤੇ ਰੱਖ ਕੇ ਆਪਣੀ ਜਿਹੜੀ ਇਹ ਜਿੱਤ ਦਾ ਉਹਨੂੰ ਸਰ ਕੀਤਾ ਸੀਗਾ ਉਸ ਪਿੰਡ ਦਾ।
ਸੋ
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁੱਗਾ ਯਾਰ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਈਂ ਲੋਕਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ਿਖੰਡੀ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਲਓ ਜੀ, ਜਿੰਨੀਆਂ ਇੱਥੇ ਸ਼ਖਸੀਅਤਾਂ ਆਈਆਂ, ਜਿੰਨੇ ਦਰਸ਼ਕ ਆਏ, ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ। ਤੁਸੀਂ ਅੱਜ ਦੀ ਇਹ ਛਿੰਝ ਮੇਲੇ ਦੀ ਰੌਣਕ ਨੂੰ ਇੱਥੇ ਆ ਕਰਕੇ ਵਧਾਇਆ।